ਬਣਾ ਲਿਆ ਮਾਂ?
ਨਾ ਯਾਰ, ਚਾਹ ਤਾਂ ਨਹੀਂ, ਹੁਣ ਤਾਂ ਰੋਟੀ ਖਾਧੀ, ਚਾਹ ਕਿੱਥੇ ਪਾਵਾਂ?
ਤੁਹਾਡੇ ਨਾਲ ਗੱਲ ਕਰਨੀ ਸੀ ਮੈਂ ਕੋਈ।
ਅੱਛਾ, ਬਹਿ ਜਾ, ਕੋਈ ਨੀ। ਬੋਲੋ, ਕੀ ਗੱਲ ਕਰਨੀ?
ਉਹ ਤਾਂ ਮੈਂ ਹੀ ਕਹਿੰਦੀ ਸੀ, ਤੁਸੀਂ ਸੁਮਨ ਨੂੰ ਸਮਝਾ ਦਿੰਦੇ।
ਕੀ ਗੱਲ ਹੋ ਗਈ?
ਹਰੇਕ ਕੰਮ 'ਚ ਨੁਕਸ ਕੱਢਦੀ ਰਹਿੰਦੀ ਆ ਮੇਰੇ, ਹਰੇਕ ਚੀਜ਼ ਤੋਂ ਬੋਲਦੀ ਰਹਿੰਦੀ ਆ।
ਅੱਛਾ, ਕਿਉਂ?
ਹਾਂਜੀ, ਪਤਾ ਨਹੀਂਗਾ ਕਿਉਂ ਐਵੇਂ ਆ ਉਹ।
ਚਲ, ਤੈਨੂੰ ਮੈਂ ਪਹਿਲਾਂ ਵੀ ਇਹ ਗੱਲ ਸਮਝਾਈ ਸੀ ਕਿ ਉਹਦੀਆਂ ਗੱਲਾਂ ਨੂੰ ਦਿਲ ਤੇ ਨਾ ਲਾਇਆ ਕਰ, ਉਹ ਤਾਂ ਬੌਲੀ ਆ।
ਨਿਆਣੀ ਤਾਂ ਹੀ ਕਾਹਨੂੰ ਹੈਗੀ ਆ, ਉਹਨੇ ਕੱਲ ਵਿਆਹ ਕੇ ਆ ਬੇਗਾਨੇ ਘਰੇ ਵੀ ਜਾਣਾਗਾ, ਉੱਥੇ ਵੀ ਉਹਦੇ ਇਹੀ ਲੱਛਣ ਰਹੇ, ਫਿਰ ਕੀ ਕਰ ਲਾਂਗੇ ਆਪਾਂ? ਮੈਂ ਚਾਹੁੰਦੀ ਤੁਸੀਂ ਉਹਨੂੰ ਆਪਣੇ ਤਰੀਕੇ ਨਾਲ ਸਮਝਾ ਦਿਓ।
ਉਹ ਤਾਂ ਨਿਆਣੀ ਆ, ਕੋਈ ਗੱਲ ਨਹੀਂ, ਚੱਲ ਫੇਰ ਹੀ ਮੈਂ ਸਮਝਾ ਦਾਂਗਾ।
ਹਾਂਜੀ।
ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ, ਮੈਂ ਸਮਝਾ ਦਾਂਗਾ ਆਪੇ ਆਪਦੇ ਸਿਸਟਮ ਨਾਲ।
ਠੀਕ ਹੈ ਜੀ।
ਸੁਮਨ, ਮੈਂ ਆਪਣੇ ਭਾਂਡੇ ਧੋ ਤੇ ਤੂੰ ਆਪਣੇ ਭਾਂਡੇ ਧੋ ਕੇ ਆਈ।
ਅੱਛਾ, ਹੁਣ ਤੂੰ ਮੇਰੇ ਤੇ ਹੁਕਮ ਚਲਾਏਗੀ? ਤੈਨੂੰ ਅਸੀਂ ਕੰਮ ਕਰਨ ਵਾਸਤੇ ਲਿਆਂਦਾ, ਨਾ ਕਿ ਗੱਲਾਂ ਮਾਰਨ ਵਾਸਤੇ। ਚੁੱਪ ਕਰਕੇ ਭਾਂਡੇ ਫੜ ਤੇ ਭਾਂਡੇ ਮਾਂਜ ਦੇ।
ਨਾ ਜਦੋਂ ਮੈਂ ਭਾਂਡੇ ਧੋਂਦੀ ਸੀ ਉਦੋਂ ਕਿੱਥੇ ਸੀ ਤੂੰ?
ਹੁਣ ਮੈਂ ਰੋਟੀ ਤੇਰੇ ਤੋਂ ਪੁੱਛ ਕੇ ਖਾਇਆ ਕਰਾਂ ਵੀ ਪਹਿਲਾਂ ਖਾਵਾਂ ਕਿ ਬਾਅਦ ਚ ਖਾਵਾਂ, ਜਦ ਤੂੰ ਭਾਂਡੇ ਮਾਂਜੇਂਗੀ? ਰਾਣੀ ਆ ਤੂੰ। ਮੰਮੀ, ਮੰਮੀ!
ਹਾਂ ਪੁੱਤ।
ਆ ਦੇਖ ਲੈ, ਫਿਰ ਕਹਿੰਦੀ ਆ ਤੂੰ ਮੇਰਾ ਕਸੂਰ ਹੈ।
ਕੀ ਹੋ ਗਿਆ?
ਆ ਦੇਖ ਲੈ, ਭਾਂਡੇ ਨਹੀਂ ਮਾਂਜਦੀ, ਮੈਂ ਕਾਲਜ ਕੰਨੀਓ ਲੇਟ ਹੋ ਰਹੀ ਆ।
ਕੋਈ ਗੱਲ ਨਹੀਂ ਪੁੱਤ, ਚੱਕ ਦਿੰਦੀ ਦੋ ਭਾਂਡੇ।
ਮੈਂ ਨੌਕਰ ਥੋੜੀ ਨਾ ਹੈਗੀ ਆ ਜੋ ਮੰਮੀ ਬਾਰ-ਬਾਰ ਭਾਂਡੇ ਮਾਂਜੂਗੀ। ਜਦੋਂ ਮਾਰੀ ਮਾਂਜੀ ਜਾਂਦੀ ਸੀ ਉਦੋਂ ਕਿੱਥੇ ਸੀਗੀ ਇਹ?
ਜੀਤੇ, ਜੀਤੇ, ਉਰੇ ਆ ਪੁੱਤ।
ਜਵਾਨ ਲੜਾਂ ਨੂੰ ਬੀਹਾ ਵਰਗੀ ਐ ਇਹ।
ਹਾਂ ਮਾਤਾ।
ਆ ਭਾਈ, ਆਪਦੀ ਬਹੂ ਨੂੰ ਸਮਝਾ ਲਾ, ਆ ਦੋ ਭਾਂਡਿਆਂ ਪਿੱਛੇ ਲੜੀ ਜਾਂਦੀਆਂ ਨੇ।
ਕੀ ਗੱਲ ਹੋਈ?
ਜਦੋਂ ਮੈਂ ਭਾਂਡੇ ਧੋਈ ਜਾਂਦੀ ਸੀ ਉਦੋਂ ਕਿੱਥੇ ਸੀ ਇਹ?
ਰੋਟੀ ਖਾਈ ਜਾਂਦੀ ਸੀ ਮੈਂ, ਤੇਰੇ ਪਿੱਛੋਂ ਰੋਟੀ ਅੱਧ ਵਿਚਾਲੇ ਛੱਡਦਾ ਮੈਂ?
ਨਹੀਂ ਚੱਲ, ਦੋ ਭਾਂਡੇ ਜੇ ਹੁਣ ਤੂੰ ਮਾਂਜ ਦੇਂਗੀ ਤਾਂ ਕੀ ਹੋ ਜਾਏਗਾ?
ਮੈਂ ਨੌਕਰਾਣੀ ਥੋੜੀ ਨਾ ਹੈਗੀ ਆ ਜੋ ਬਾਰ-ਬਾਰ ਭਾਂਡੇ ਧੋਈ ਆਉਂਗੀ।
ਹੋਰ ਕੀ ਤੂੰ ਮਹਾਰਾਣੀ ਐ? ਸਿੱਧੀ ਹੋ ਕੇ ਭਾਂਡੇ ਮਾਂਜਦੇ ਨਹੀਂ, ਚਾਰ ਕੰਨ ਤੇ ਮਰੂ ਮੈਂ। ਆ ਫੜ ਭਾਂਡੇ।
ਲੈ ਫੜ ਲੈ ਹੁਣ ਭਾਂਡੇ।